ਕੋਟ ਜਨਮ ਤੇ ਤੂਖ ਗਵਾਇ ਕਪਾਈ ਵਰਤਾਗ ਨਾਮ ਕਮਕਾਈ ਹਰ ਦਸ ਗਾਯੋ ਸੰਤ ਜਨਾ ਦੇ ਹਰ ਦਸ ਗਾਯੋ ਸੰਤ ਜਨਾ ਦੇ ਗਾਯੋ ਸੰਤ ਜਨਾ ਦੇ ਹਰ ਦਸ ਗਾਯੋ ਸੰਤ ਜਨਾ ਦੇ ਦਿਲ ਸ੍ਰੀ ਵਾ ਇਕ ਓੰਕਾਰ ਸਤਗੁਰ ਪ੍ਰਸਾਦਿ ਸਲੋਕਮ ਦਇਆ ਕਰਨ ਦੁਖ ਹਰਨ ਉਚਰਣ ਨਾਮ ਕੀਰਤਨ ਹੈ ਦਇਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਦਇਆ ਕਰਨ ਦੁਖ ਹਰਣ ਉਚਰਣ ਨਾਮ ਕੀਰਤਨ ਹੈ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇ ਵਾਹਿ ਬਲੰਦੜੀ ਬੋਜਗਾਈ ਅਰਖੰਦੜੋ ਪ੍ਰਭ ਆਪ ਜਿਨ ਉਪਾਏ ਮੇਦਨੇ ਨਾਨਕ ਸੋ ਪ੍ਰਭ ਜਾਪ ਪੋੜੀ ਧਿਆ ਪ੍ਰਭ ਪਿਆਰ ਨਾ ਬਿਆਪ ਮਾਇਆ ਕੋਟ ਅਵਾਗ ਨਾਸ ਇਕ ਧਿਆਇ ਨਿਰਮਲ ਭੈ ਸਰੀਰ ਜਨ ਧੂਰੀ ਨਾਇ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇ ਟੰਬ ਸੰਗ ਲੋਗ ਕੁੱਲ ਸਵਾਇਆ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ ਤਰ ਕਟੰਬ ਸੰਗ ਲੋਗ ਕੁੱਲ ਸਬਾਇਆ